ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਗੋਰੀ ਫੂਸ ਮੰਡੀ ਤੇ। ਤੇ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਜੀ ਬਾਈ ਸੁਖਪਾਲ ਸਿੰਘ ਦੇ ਘਰੋਂ। ਬਾਈ ਦੇ ਕੋਲ ਇੱਕ ਗਾਂ ਵਿਕਾਊ ਹੈ ਜੀ ਤੇ ਸਕਰੀਨ ਤੇ ਬਾਈ ਦਾ ਨਾਲ ਨਾਲ ਨੰਬਰ ਚੱਲੇਗਾ, ਕਾਲ ਕਰਕੇ ਤੁਸੀਂ ਆਪਣੀ ਗੱਲਬਾਤ ਕਰਨੀ ਹੈ ਜੀ। ਪਿੰਡ ਹੈਗਾ ਭਾਗੂ, ਜ਼ਿਲ੍ਹਾ ਬਠਿੰਡਾ। ਤੇ ਇੱਕ ਆਪਾਂ ਗੱਲ ਕਹਿ ਦੇਣਾ ਚਾਹੁੰਦੇ ਕਿ ਆਪਣਾ ਮਕਸਦ ਸਿਰਫ ਵੀਡੀਓ ਬਣਾਉਣਾ ਹੁੰਦਾ, ਫੈਸਲਾ ਤੁਸੀਂ ਆਪ ਕਰਨਾ ਹੈ ਆਪਣੀ ਸਮਝ ਤੇ ਸਿਆਣਪ ਦੇ ਨਾਲ, ਪਰਖ ਤੁਸੀਂ ਆਪ ਕਰਨੀ ਹੈ। ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੀ ਹੈ, ਆਜੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਕਿੰਨੇ ਨਗ ਵਿਕਾਊ ਆਪਣੇ ਕੋਲੇ?
ਇੱਕ ਨਗ ਵਿਕਾਊ ਆਪਣੇ ਕੋਲ ਗਾਂ।
ਇੱਕ ਹੀ, ਠੀਕ ਹੈ ਜੀ। ਤੇ ਕਿੰਨਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈਗੀ।
ਅੱਛਾ ਜੀ, ਕਿੰਨੇ ਦਿਨ ਹੈਗੇ ਸੂਣ ਚ?
ਸੂਣ ਦੇ ਬਾਅਦ 5-4 ਦਿਨ ਹੀ ਰਹਿ ਗਏ।
ਅੱਛਾ ਜੀ, ਨੰਬਰ ਬੋਲੀਏ ਆਪਣਾ ਬਾਈ।
ਨੰਬਰ 97810 02703।
ਹਾਂਜੀ। ਕਿੰਨੇ ਪੈਸੇ ਮੰਗਦੇ ਬਾਈ?
ਵੀਰੇ ਫੋਨ ਤੇ ਕਰ ਲਾਂਗੇ ਰੇਟ।
ਠੀਕ ਹੈ ਜੀ, ਤੇ ਰੇਟ ਫੋਨ ਤੇ ਹੋਊਗਾ ਜੀ। ਤੋਰ ਕੇ ਦਿਖਾਈ ਮੈਂ ਇਹਨੂੰ।
ਤੋਰ ਕੇ ਦਿਖਾ।
ਪਹਿਲੇ ਸੂਏ ਦੁੱਧ ਕਿੰਨੇ ਦਿੱਤਾ ਬਈ ਨੇ?
ਪਹਿਲੇ ਸੂਏ ਨੇ 17 ਲੀਟਰ ਦੁੱਧ ਦਿੱਤਾ ਸੀਗਾ।
ਓਕੇ ਜੀ।